ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪਰਸ ਮਿਲਿਆ, ਜਿਸ ਦੇ ਵਿੱਚ ਕੋਈ ਆਈਡੀ ਨਹੀਂ, ਕੋਈ ਫੋਟੋ ਨਹੀਂ, ਕੁਝ ਵੀ ਨਹੀਂ ਸੀ। ਪਰ ਮੈਨੂੰ ਜਦੋਂ ਮੈਂ ਦੇਖਿਆ ਉਦੋਂ ਕੁਝ ਅਮਾਉਂਟ ਹੈ, ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੰਗਾਲਣ ਤੇ ਇੱਕ ਨਿੱਕੀ ਜਿਹੀ ਰਸੀਦ ਮਿਲੀ ਜੀ। ਉਹ ਹੋਰ ਵੀ ਬਹੁਤ ਟਿਕਟਾਂ, ਕਾਫੀ ਕਾਗਜ਼ ਪੱਤਰ ਸੀਗੇ। ਉਹ ਰਸੀਦ ਦੇ ਜ਼ਰੀਏ ਫਿਰ ਮੈਂ ਜਿੱਥੋਂ ਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ, ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ। ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ, ਕੰਟੈਕਟ ਕੀਤਾ ਤਾਂ ਬਾਊ ਵਿਜੇ ਕੁਮਾਰ ਜੀ, ਜੋ ਪ੍ਰਵੀਨ ਸਚਦੇਵਾ ਜੀ ਦੇ ਕਲਰਕ ਨੇ, ਉਹਨਾਂ ਨੂੰ ਮੈਂ ਦੱਸਿਆ। ਫਿਰ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਵੀ ਹਾਂ, ਮੇਰਾ ਕਾਗਜ਼ ਵਾਲਾ ਬਟੂਆ ਸੀਗਾ, ਉਹਦੇ ਵਿੱਚ ਮੇਰੇ ਕੁਝ ਅਮਾਉਂਟ ਸੀ, ਟਿਕਟਾਂ ਸੀ। ਚਲੋ ਇਹਨਾਂ ਨੇ ਆਪਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ।
ਕਿੰਨੇ ਦਿਨ ਲੱਗੇ, ਮਤਲਬ ਕਦੋਂ ਡਿੱਗਿਆ ਸੀ, ਕਦੋਂ ਤੁਸੀਂ ਭਾਲ ਕੀਤੀ?
ਇਹ ਤਕਰੀਬਨ 10 ਕੁ ਦਿਨਾਂ ਦਾ ਮੇਰੇ ਕੋਲ ਹੈ ਜੀ। ਮੈਂ ਬਸ ਉਹਨਾਂ ਦੇ ਕੋਲੇ ਲਈ ਫਿਰਦਾ। ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਸ਼ਾਮ ਨੂੰ, ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ, ਕਹਿੰਦੇ ਜੀ।
ਲੰਚ ਟਾਈਮ ਤੋਂ ਬਾਅਦ ਜਦੋਂ ਮੈਂ ਇਹਦੇ ਚੋਂ ਟਿਕਟਾਂ ਕੱਢਣ ਲੱਗਾ ਤੇ ਮੈਂ ਸਾਥੀ ਕਹਿੰਦਾ ਹੱਥ ਨਾ ਲਾ। ਉਸ ਤੋਂ ਬਾਅਦ ਫਿਰ ਮੈਂ ਕੋਰਟਾਂ 'ਚ ਵੀ ਕਈਆਂ ਨੂੰ ਦੱਸਿਆ, ਪਰ ਕੋਈ ਮੈਨੂੰ ਸੁਰਾਗ ਨਹੀਂ ਮਿਲਿਆ। ਦਿਮਾਗ 'ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ, ਕਿਸੇ ਆਮ ਬੰਦੇ ਦੇ ਲੱਗ ਗਿਆ, ਇਹ ਤੇ ਲੈ ਗਿਆ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਪੈਸੇ 4-5 ਹਜ਼ਾਰ ਰੁਪਈਆ ਹੈਗਾ ਸੀ, ਨਾਲ ਟਿਕਟਾਂ ਸੀ, ਕੋਈ ਹੋਰ ਕਾਗਜ਼ ਪੱਤਰ ਹੈਗੇ ਸੀ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ। ਪੈਸੇ ਤੇ।
ਪੇਮੈਂਟ ਕਢਾਣਾ ਦੀ ਵਿੱਚ।
ਪੈਸੇ ਵੀ ਵਿਖਾ
ਨਹੀਂ, ਦੱਸਿਆ ਕਿੰਨੇ ਅਮਾਉਂਟ ਸੀ।
ਮੈਂ ਮਾਨਯੋਗ ਸ਼੍ਰੀ ਹੇਮ ਅਮਰਤ ਮਾਹੀ ਸੀਜੀਐਮ ਫਾਜ਼ਿਲਕਾ ਜੀ ਦੀ ਕੋਰਟ ਦੇ ਵਿੱਚ ਬਤੌਰ ਨਾਇਬ ਕੋਰਟ ਡਿਊਟੀ ਕਰ ਰਿਹਾ ਜੀ। ਮੈਨੂੰ ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪਰਸ ਮਿਲਿਆ, ਜਿਸ ਦੇ ਵਿੱਚ ਕੋਈ ਆਈਡੀ ਨਹੀਂ, ਕੋਈ ਫੋਟੋ ਨਹੀਂ, ਕੁਝ ਵੀ ਨਹੀਂ ਸੀ। ਪਰ ਮੈਨੂੰ ਜਦੋਂ ਮੈਂ ਦੇਖਿਆ ਉਦੋਂ ਕੁਝ ਅਮਾਉਂਟ ਹੈ, ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੰਗਾਲਣ ਤੇ ਇੱਕ ਨਿੱਕੀ ਜਿਹੀ ਰਸੀਦ ਮਿਲੀ ਜੀ। ਉਹ ਹੋਰ ਵੀ ਬਹੁਤ ਟਿਕਟਾਂ, ਕਾਫੀ ਕਾਗਜ਼ ਪੱਤਰ ਸੀਗੇ। ਉਹ ਰਸੀਦ ਦੇ ਜ਼ਰੀਏ ਫਿਰ ਮੈਂ ਜਿੱਥੋਂ ਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ, ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ। ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ, ਕੰਟੈਕਟ ਕੀਤਾ ਤਾਂ ਬਾਊ ਵਿਜੇ ਕੁਮਾਰ ਜੀ, ਜੋ ਪ੍ਰਵੀਨ ਸਚਦੇਵਾ ਜੀ ਦੇ ਕਲਰਕ ਨੇ, ਉਹਨਾਂ ਨੂੰ ਮੈਂ ਦੱਸਿਆ। ਫਿਰ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਵੀ ਹਾਂ, ਮੇਰਾ ਕਾਗਜ਼ ਵਾਲਾ ਬਟੂਆ ਸੀਗਾ, ਉਹਦੇ ਵਿੱਚ ਮੇਰੇ ਕੁਝ ਅਮਾਉਂਟ ਸੀ, ਟਿਕਟਾਂ ਸੀ। ਚਲੋ ਇਹਨਾਂ ਨੇ ਆਪਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ।
ਕਿੰਨੇ ਦਿਨ ਲੱਗੇ, ਮਤਲਬ ਕਦੋਂ ਡਿੱਗਿਆ ਸੀ, ਕਦੋਂ ਤੁਸੀਂ ਭਾਲ ਕੀਤੀ?
ਇਹ ਤਕਰੀਬਨ 10 ਕੁ ਦਿਨਾਂ ਦਾ ਮੇਰੇ ਕੋਲ ਹੈ ਜੀ। ਮੈਂ ਬਸ ਉਹਨਾਂ ਦਾ ਕੋਲੇ ਲਈ ਫਿਰਦਾ। ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਸੀ ਸ਼ਾਮ ਨੂੰ, ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ, ਕਹਿੰਦੇ ਜੀ।
ਲੰਚ ਟਾਈਮ ਤੋਂ ਬਾਅਦ ਜਦੋਂ ਮੈਂ ਇਹਦੇ ਚੋਂ ਟਿਕਟਾਂ ਕੱਢਣ ਲੱਗਾ ਤੇ ਮੈਂ ਪਰਸ ਕਹਿੰਦਾ ਹੱਥ ਨਾ ਲਾ। ਉਸ ਤੋਂ ਬਾਅਦ ਫਿਰ ਮੈਂ ਕੋਰਟਾਂ 'ਚ ਵੀ ਕਈਆਂ ਨੂੰ ਦੱਸਿਆ, ਪਰ ਕੋਈ ਮੈਨੂੰ ਸੁਰਾਗ ਨਹੀਂ ਮਿਲਿਆ। ਦਿਮਾਗ 'ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ, ਕਿਸੇ ਆਮ ਬੰਦੇ ਦੇ ਲੱਗ ਗਿਆ, ਇਹ ਤੇ ਲੈ ਗਿਆ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਪੈਸੇ 4-5 ਹਜ਼ਾਰ ਰੁਪਏ ਹੈਗਾ ਸੀ, ਨਾਲ ਟਿਕਟਾਂ ਸੀ, ਕੋਈ ਹੋਰ ਕਾਗਜ਼ ਪੱਤਰ ਹੈਗੇ ਸੀ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ।
ਪੇਮੈਂਟ ਕਢਾਣਾ ਦੀ ਵਿੱਚ।
ਮੈਂ ਮਾਨਯੋਗ ਸ਼੍ਰੀ ਹੇਮ ਅਮਰਤ ਮਾਹੀ ਸੀਜੀਐਮ ਫਾਜ਼ਿਲਕਾ ਜੀ ਦੀ ਕੋਰਟ ਦੇ ਵਿੱਚ ਬਤੌਰ ਨਾਇਬ ਕੋਰਟ ਡਿਊਟੀ ਕਰ ਰਿਹਾ ਜੀ। ਮੈਨੂੰ ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪਰਸ ਮਿਲਿਆ, ਜਿਸ ਦੇ ਵਿੱਚ ਕੋਈ ਆਈਡੀ ਨਹੀਂ, ਕੋਈ ਫੋਟੋ ਨਹੀਂ, ਕੁਝ ਵੀ ਨਹੀਂ ਸੀ। ਪਰ ਮੈਨੂੰ ਜਦੋਂ ਮੈਂ ਦੇਖਿਆ ਉਦੋਂ ਕੁਝ ਅਮਾਉਂਟ ਹੈ, ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੰਗਾਲਣ ਤੇ ਇੱਕ ਨਿੱਕੀ ਜਿਹੀ ਰਸੀਦ ਮਿਲੀ ਜੀ। ਉਹ ਹੋਰ ਵੀ ਬਹੁਤ ਟਿਕਟਾਂ, ਕਾਫੀ ਕਾਗਜ਼ ਪੱਤਰ ਸੀਗੇ। ਉਹ ਰਸੀਦ ਦੇ ਜ਼ਰੀਏ ਫਿਰ ਮੈਂ ਜਿੱਥੋਂ ਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ, ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ। ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ, ਕੰਟੈਕਟ ਕੀਤਾ ਤਾਂ ਬਾਊ ਵਿਜੇ ਕੁਮਾਰ ਜੀ, ਜੋ ਪ੍ਰਵੀਨ ਸਚਦੇਵਾ ਜੀ ਦੇ ਕਲਰਕ ਨੇ, ਉਹਨਾਂ ਨੂੰ ਮੈਂ ਦੱਸਿਆ। ਫਿਰ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਵੀ ਹਾਂ, ਮੇਰਾ ਕਾਗਜ਼ ਵਾਲਾ ਬਟੂਆ ਸੀਗਾ, ਉਹਦੇ ਵਿੱਚ ਮੇਰੇ ਕੁਝ ਅਮਾਉਂਟ ਸੀ, ਟਿਕਟਾਂ ਸੀ। ਚਲੋ ਇਹਨਾਂ ਨੇ ਆਪਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ।
ਕਿੰਨੇ ਦਿਨ ਲੱਗੇ, ਮਤਲਬ ਕਦੋਂ ਡਿੱਗਿਆ ਸੀ, ਕਦੋਂ ਤੁਸੀਂ ਭਾਲ ਕੀਤੀ?
ਇਹ ਤਕਰੀਬਨ 10 ਕੁ ਦਿਨਾਂ ਦਾ ਮੇਰੇ ਕੋਲ ਹੈ ਜੀ। ਮੈਂ ਬਸ ਉਹਨਾਂ ਦਾ ਕੋਲੇ ਲਈ ਫਿਰਦਾ। ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਸੀ ਸ਼ਾਮ ਨੂੰ, ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ, ਕਹਿੰਦੇ ਜੀ।
ਲੰਚ ਟਾਈਮ ਤੋਂ ਬਾਅਦ ਜਦੋਂ ਮੈਂ ਇਹਦੇ ਚੋਂ ਟਿਕਟਾਂ ਕੱਢਣ ਲੱਗਾ ਤੇ ਮੈਂ ਪਰਸ ਕਹਿੰਦਾ ਹੱਥ ਨਾ ਲਾ। ਉਸ ਤੋਂ ਬਾਅਦ ਫਿਰ ਮੈਂ ਕੋਰਟਾਂ 'ਚ ਵੀ ਕਈਆਂ ਨੂੰ ਦੱਸਿਆ, ਪਰ ਕੋਈ ਮੈਨੂੰ ਸੁਰਾਗ ਨਹੀਂ ਮਿਲਿਆ। ਦਿਮਾਗ 'ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ, ਕਿਸੇ ਆਮ ਬੰਦੇ ਦੇ ਲੱਗ ਗਿਆ, ਇਹ ਤੇ ਲੈ ਗਿਆ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਪੈਸੇ 4-5 ਹਜ਼ਾਰ ਰੁਪਏ ਹੈਗਾ ਸੀ, ਨਾਲ ਟਿਕਟਾਂ ਸੀ, ਕੋਈ ਹੋਰ ਕਾਗਜ਼ ਪੱਤਰ ਹੈਗੇ ਸੀ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ।
ਪੇਮੈਂਟ ਕਢਾਣਾ ਦੀ ਵਿੱਚ।
ਮੈਂ ਮਾਨਯੋਗ ਸ਼੍ਰੀ ਹੇਮ ਅਮਰਤ ਮਾਹੀ ਸੀਜੀਐਮ ਫਾਜ਼ਿਲਕਾ ਜੀ ਦੀ ਕੋਰਟ ਦੇ ਵਿੱਚ ਬਤੌਰ ਨਾਇਬ ਕੋਰਟ ਡਿਊਟੀ ਕਰ ਰਿਹਾ ਜੀ। ਮੈਨੂੰ ਮੇਰੀ ਕੋਰਟ ਦੇ ਮੇਰੇ ਟੇਬਲ ਦੇ ਕੋਲੇ ਇਹ ਪਰਸ ਮਿਲਿਆ, ਜਿਸ ਦੇ ਵਿੱਚ ਕੋਈ ਆਈਡੀ ਨਹੀਂ, ਕੋਈ ਫੋਟੋ ਨਹੀਂ, ਕੁਝ ਵੀ ਨਹੀਂ ਸੀ। ਪਰ ਮੈਨੂੰ ਜਦੋਂ ਮੈਂ ਦੇਖਿਆ ਉਦੋਂ ਕੁਝ ਅਮਾਉਂਟ ਹੈ, ਬਟ ਇਹਦੇ ਵਿੱਚੋਂ ਇੱਕ ਮੈਨੂੰ ਚੰਗੀ ਤਰ੍ਹਾਂ ਖੰਗਾਲਣ ਤੇ ਇੱਕ ਨਿੱਕੀ ਜਿਹੀ ਰਸੀਦ ਮਿਲੀ ਜੀ। ਉਹ ਹੋਰ ਵੀ ਬਹੁਤ ਟਿਕਟਾਂ, ਕਾਫੀ ਕਾਗਜ਼ ਪੱਤਰ ਸੀਗੇ। ਉਹ ਰਸੀਦ ਦੇ ਜ਼ਰੀਏ ਫਿਰ ਮੈਂ ਜਿੱਥੋਂ ਰਸੀਦ ਕੱਟੀ ਸੀਗੀ ਜਿਹੜੀ ਮਾਨਯੋਗ ਅਦਾਲਤ ਦੇ ਵਿੱਚੋਂ, ਉਹਨਾਂ ਦੇ ਰੀਡਰ ਸਾਹਿਬ ਤੋਂ ਪੁੱਛ ਕੇ ਵੀ ਇਹਨਾਂ ਦੇ ਵਕੀਲ ਸਾਹਿਬ ਕੌਣ ਨੇ। ਫਿਰ ਮੈਂ ਉੱਥੋਂ ਤੱਕ ਜਦੋਂ ਮੈਨੂੰ ਪਤਾ ਲੱਗਿਆ, ਕੰਟੈਕਟ ਕੀਤਾ ਤਾਂ ਬਾਊ ਵਿਜੇ ਕੁਮਾਰ ਜੀ, ਜੋ ਪ੍ਰਵੀਨ ਸਚਦੇਵਾ ਜੀ ਦੇ ਕਲਰਕ ਨੇ, ਉਹਨਾਂ ਨੂੰ ਮੈਂ ਦੱਸਿਆ। ਫਿਰ ਇਹਨਾਂ ਨੂੰ ਮੈਂ ਪੁੱਛਿਆ, ਇਹ ਕਹਿੰਦੇ ਵੀ ਹਾਂ, ਮੇਰਾ ਕਾਗਜ਼ ਵਾਲਾ ਬਟੂਆ ਸੀਗਾ, ਉਹਦੇ ਵਿੱਚ ਮੇਰੇ ਕੁਝ ਅਮਾਉਂਟ ਸੀ, ਟਿਕਟਾਂ ਸੀ। ਚਲੋ ਇਹਨਾਂ ਨੇ ਆਪਦੀਆਂ ਨਿਸ਼ਾਨੀਆਂ ਮੈਨੂੰ ਦੱਸੀਆਂ ਤੇ ਮੈਨੂੰ ਤਸੱਲੀ ਹੋਈ ਵੀ ਵਾਕਈ ਇਹ ਇਹਨਾਂ ਦਾ ਹੀ ਹੈ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੂੰ ਮੈਂ ਅੱਜ ਤੁਹਾਡੀ ਹਾਜ਼ਰੀ ਦੇ ਵਿੱਚ ਹੈਂਡਓਵਰ ਕਰ
ਕਿੰਨੇ ਦਿਨ ਲੱਗੇ, ਮਤਲਬ ਕਦੋਂ ਡਿੱਗਿਆ ਸੀ, ਕਦੋਂ ਤੁਸੀਂ ਭਾਲ ਕੀਤੀ?
ਇਹ ਤਕਰੀਬਨ 10 ਕੁ ਦਿਨਾਂ ਦਾ ਮੇਰੇ ਕੋਲ ਹੈ ਜੀ। ਮੈਂ ਬਸ ਉਹਨਾਂ ਦਾ ਕੋਲੇ ਲਈ ਫਿਰਦਾ। ਅੱਜ ਹੀ ਮੈਨੂੰ ਕੱਲ ਪਤਾ ਲੱਗ ਗਿਆ ਸੀ ਸ਼ਾਮ ਨੂੰ, ਫਿਰ ਮੈਂ ਇਹਨਾਂ ਨਾਲ ਰਾਬਤਾ ਕੀਤਾ, ਕਹਿੰਦੇ ਜੀ।
ਲੰਚ ਟਾਈਮ ਤੋਂ ਬਾਅਦ ਜਦੋਂ ਮੈਂ ਇਹਦੇ ਚੋਂ ਟਿਕਟਾਂ ਕੱਢਣ ਲੱਗਾ ਤੇ ਮੈਂ ਪਰਸ ਕਹਿੰਦਾ ਹੱਥ ਨਾ ਲਾ। ਉਸ ਤੋਂ ਬਾਅਦ ਫਿਰ ਮੈਂ ਕੋਰਟਾਂ 'ਚ ਵੀ ਕਈਆਂ ਨੂੰ ਦੱਸਿਆ, ਪਰ ਕੋਈ ਮੈਨੂੰ ਸੁਰਾਗ ਨਹੀਂ ਮਿਲਿਆ। ਦਿਮਾਗ 'ਚ ਆਟੋਮੈਟਿਕ ਫਰਕ ਸੀ ਵੀ ਹੁਣ ਕਿਸੇ ਦੇ ਹੱਥ ਕਿਸੇ ਆਮ ਬੰਦੇ ਦੇ ਲੱਗ ਗਿਆ, ਇਹ ਤੇ ਲੈ ਗਿਆ ਹੋਵੇ ਤਾਂ ਕੋਈ ਕਹਿ ਨਹੀਂ ਸਕਦਾ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਪੈਸੇ 4-5 ਹਜ਼ਾਰ ਰੁਪਏ ਹੈਗਾ ਸੀ, ਨਾਲ ਟਿਕਟਾਂ ਸੀ, ਕੋਈ ਹੋਰ ਕਾਗਜ਼ ਪੱਤਰ ਹੈਗੇ ਸੀ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਇਹਨਾਂ ਨੇ ਇਮਾਨਦਾਰੀ ਨਾਲ ਮੇਰਾ ਸਮਾਨ ਵਾਪਸ ਕੀਤਾ।